ਇਸ ਟਾਈਮ ਮੈਂ ਬਾਘੇ ਪੁਰਾਣੇ ਦੇ ਵਿੱਚ ਆ। ਬਾਘੇ ਪੁਰਾਣੇ ਦੀ ਇੱਕ ਬੀਏ ਵਾਲੀ ਗਲੀ ਵੱਜਦੀ ਆ, ਉਸ ਗਲੀ ਦੇ ਵਿੱਚ ਮੈਂ ਖੜਾ ਤੇ ਅੱਜ ਮੈਂ ਭੈਣ ਉਹਨਾਂ ਦੇ ਕੋਲੇ ਪਹੁੰਚਿਆ ਸੀ, Satgur fashion design and boutique. ਇਹ ਬਾਘੇ ਪੁਰਾਣੇ ਦੇ ਵਿੱਚ ਆ ਤੇ ਅੱਜ ਮੈਂ ਤੁਹਾਨੂੰ ਮਿਲਾਵਾਂਗਾ। ਇਹਨਾਂ ਦੇ ਕੋਲੇ ਇੰਨੀਆਂ ਸਿਲਾਈ ਦੇ ਕਢਾਈ ਵਾਲੀਆਂ ਤਕੜੀਆਂ ਤਕੜੀਆਂ ਮਸ਼ੀਨਾਂ ਜਿਹੜੀਆਂ ਤੁਸੀਂ ਨਹੀਂ ਦੇਖੀਆਂ ਹੋਣਗੀਆਂ। ਮਿੰਟਾਂ ਸਕਿੰਟਾਂ ਦੇ ਵਿੱਚ ਬਈ ਤੁਹਾਡੇ ਸੂਟ ਤੇ ਸਿਲਾਈ ਕਢਾਈ ਵਾਹ ਦਿੰਦੀਆਂ। ਆਜੋ ਮੈਂ ਮਿਲਾਉਣਾ। ਆ ਦੇਖੋ, ਸੋ ਇਹ ਬੀਏ ਵਾਲੀ ਗਲੀ ਵੱਜਦੀ ਜਿੱਥੇ ਇਹਨਾਂ ਦਾ ਇਹ ਬੁਟੀਕ ਆ। ਭੈਣੇ ਸਤਿ ਸ਼੍ਰੀ ਅਕਾਲ ਜੀ, ਹੋ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਵੀਰੇ।
ਤੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਬੁਟੀਕ ਸ਼ੁਰੂ ਕੀਤੇ ਨੂੰ?
ਹਾਂਜੀ ਹਾਂਜੀ ਵੀਰੇ। ਅ, ਸਾਲ ਹੋ ਗਿਆ ਵੀਰੇ।
ਇੱਕ ਸਾਲ ਹੋ ਗਿਆ। ਤੇ ਆ ਜਿਹੜੀ ਮਸ਼ੀਨ ਤੁਸੀਂ ਯੂਜ਼ ਕਰ ਰਹੇ ਹੋ, ਇਹ ਕਿੰਨੇ ਦੀ ਲਿਆਂਦੀ ਸੀ ਪਹਿਲਾਂ?
ਹਾਂਜੀ। ਇਹ ਇੱਕ ਲੱਖ ਪੰਦਰਾਂ ਹਜ਼ਾਰ ਦੀ ਆਉਂਦੀ।
ਇੱਕ ਲੱਖ ਪੰਦਰਾਂ ਹਜ਼ਾਰ ਦੀ ਮਸ਼ੀਨ ਆ। ਅੱਛਾ, ਇੰਨੀ ਮਹਿੰਗੀ ਮਸ਼ੀਨ ਆ ਇਹ, ਤੇ ਇਹਦਾ ਕੰਮ ਵੀ ਜਿਵੇਂ ਆਮ ਸਿਲਾਈ ਕਢਾਈ ਵਾਲੀਆਂ ਮਸ਼ੀਨਾਂ ਹੁੰਦੀਆਂ ਉਹਦੇ ਨਾਲੋਂ ਕਿਵੇਂ ਅਲੱਗ ਆ ਇਹ?
ਹਾਂਜੀ।
ਕੀ ਕੀ ਕਰ ਦਿੰਦੀ ਆ
ਅ, ਇਹਦੇ 'ਚ ਵੀਰੇ ਉਹਦੇ ਨਾਲੋਂ ਥੋੜ੍ਹਾ ਸੌਖਾ ਹੈ, ਕੰਪਿਊਟਰ ਸਿਸਟਮ ਆ ਸਾਰਾ, ਪੈਨ ਡਰਾਈਵ 'ਤੇ ਚੱਲਦੀ ਹੈ।
ਜੀ? ਜੀ ਅੱਛਾ, ਇਹਦੇ ਵਿੱਚ ਜਿਵੇਂ ਸੈਟਿੰਗ ਕਰਨੀ ਹੁੰਦੀ, ਜਿਵੇਂ ਕੋਈ ਕਢਾਈ ਪਾਉਣੀ ਹੈ, ਇਹਦੇ ਵਿੱਚ ਆ ਜਾਂਦੀ ਹੈ ਉਹ?
ਹਾਂਜੀ। ਹਾਂਜੀ ਹਾਂਜੀ।
ਠੀਕ ਆ। ਇਹਦੇ ਬਾਰੇ ਮਾੜਾ ਦੱਸੋ ਵੀ ਕਿਵੇਂ ਕਿਵੇਂ ਇਹ ਕੰਮ ਕਰਦੀ ਆ।
ਅ, ਬਸ ਪੈਨ ਡਰਾਈਵ 'ਤੇ ਹੈਗਾ, ਪੈਨ ਡਰਾਈਵ ਦੇ ਵਿੱਚ ਆਪਾਂ ਡਿਜ਼ਾਇਨ ਪਾਉਣੇ ਹੁੰਦੇ ਆ।
ਓਕੇ।
ਹਾਂਜੀ।
ਅੱਛਾ, ਇਹਦੇ ਵਿੱਚ ਜਿਵੇਂ ਪੈਨ ਡਰਾਈਵ ਦੇ ਵਿੱਚ ਕੋਈ ਡਿਜ਼ਾਈਨ ਪਾਤਾ, ਇਧਰਲੇ ਪਾਸੇ ਸ਼ੋਅ ਹੋ ਗਿਆ, ਇਹ ਤੋਂ ਬਾਅਦ ਓਕੇ ਕਰ ਦੇਣਾ ਨੂੰ ਤੇ ਉਹਨੇ ਆਪ ਆਟੋਮੈਟਿਕਲੀ ਵਾਹ ਦੇਣੀ ਆ, ਵੀ ਆਪ ਦਾ ਕੋਈ ਕੰਮ ਨਹੀਂ ਹੈਗਾ।
ਹਾਂਜੀ। ਹਾਂਜੀ। ਹਾਂਜੀ ਹਾਂਜੀ ਐ ਨਹੀਂ ਜੀ।
ਅੱਛਾ ਬਈ, ਜਿਵੇਂ ਇਹਦਾ ਤੁਸੀਂ ਰਿਜ਼ਲਟ ਦੇਖਿਆ, ਘੱਟੋ ਘੱਟ ਤੁਹਾਨੂੰ ਸਾਲ ਕੰਮ ਕਰਦੇ ਨੂੰ ਹੋ ਗਿਆ, ਤੇ ਇਹਦੇ ਰਿਜ਼ਲਟ ਕਿਵੇਂ ਆ ਰਿਹਾ?
ਹਾਂਜੀ।
ਵਧੀਆ?
ਬਹੁਤ ਬਹੁਤ ਵਧੀਆ ਰਿਜ਼ਲਟ ਹੈ ਵੀਰੇ ਇਹਦੇ।
ਓਕੇ।
ਹਾਂਜੀ।
ਲਓ ਜੀ, ਇਹ ਮਸ਼ੀਨਾਂ ਆ ਵੀ ਇਹਦੇ ਨਾਲ ਦੀ ਆ, ਕਿਹਦਾ ਫਰਕ ਆ?
ਹਾਂਜੀ। ਨਹੀਂ, ਇਹਦੇ ਨਾਲ ਦੀ ਵੀਰੇ ਵੀ।
ਅੱਛਾ, ਇੱਕੋ ਜਿਹੀਆਂ ਮਸ਼ੀਨਾਂ ਜੀ ਦੋਵੇਂ ਇਹ।
ਹਾਂਜੀ।
ਤੇ ਇੱਕ ਗੱਲ ਮੈਨੂੰ ਹੋਰ ਦੱਸੋ ਵੀ ਜੇ ਕੋਈ ਮੰਨ ਕੇ ਚਲੋ ਭੈਣ ਘਰੇ ਵਿਹਲੀ ਬੈਠੀ ਆ, ਉਹਨੇ ਕੋਈ ਕੰਮ ਸ਼ੁਰੂ ਕਰਨਾ ਜਾਂ ਸਿਲਾਈ ਕਢਾਈ ਦਾ ਕੰਮ ਸਿੱਖਣਾ, ਉਹ ਤੁਹਾਡੇ ਤੋਂ ਟ੍ਰੇਨਿੰਗ ਲੈ ਸਕਦੇ ਆ?
ਹਾਂਜੀ ਹਾਂਜੀ ਵੀਰੇ, ਆਪਾਂ ਟ੍ਰੇਨਿੰਗ।
ਕਿਸੇ ਵੀ ਤਰ੍ਹਾਂ ਦੀ ਟ੍ਰੇਨਿੰਗ ਜੇ ਲੈਣੀ ਹੈ ਤਾਂ ਤੁਹਾਡੇ ਕੋਲ ਸੰਪਰਕ ਕਰ ਸਕਦੇ।
ਹਾਂਜੀ, ਆਪਾਂ ਸਿਲਾਈ ਦੀ ਵੀ ਟ੍ਰੇਨਿੰਗ ਦਿੰਦੇ ਹਾਂ, ਕਢਾਈ ਦੀ ਵੀ ਦਿੰਦੇ ਹਾਂ।
ਅੱਛਾ, ਸਿਲਾਈ ਕਢਾਈ ਦੀ ਟ੍ਰੇਨਿੰਗ ਤੁਸੀਂ ਲੈ ਸਕਦੇ ਹੋ ਬਈ, ਜੇ ਕੋਈ ਵਿਹਲਾ ਬੈਠਾ ਨਾ ਘਰੇ, ਕੋਈ ਸਾਡੀ ਭੈਣ ਵਿਹਲੀ ਬੈਠੀ ਆ, ਉਹ ਇਹਨਾਂ ਨਾਲ ਸੰਪਰਕ ਕਰ ਸਕਦੇ ਆ। ਤੇ ਜਿਵੇਂ ਹੁਣ ਭੈਣੇ, ਜਿਵੇਂ ਕਿਸੇ ਹੋਰ ਨੇ ਵੀ ਬੁਟੀਕ ਦਾ ਕੰਮ ਸ਼ੁਰੂ ਕੀਤਾ ਹੋਵੇ, ਆਹ ਮਸ਼ੀਨ ਲਿਆਂਦੀ ਹੋਵੇ ਨਾ, ਜਿਵੇਂ ਆਹ ਇਹੋ ਜਿਹੀ ਮਸ਼ੀਨ ਕਿਸੇ ਨੇ ਲਈ ਹੋਵੇ, ਕਈ ਵਾਰੀ ਸਮਝ ਨਹੀਂ ਆਉਂਦਾ ਅਗਲੇ ਨੂੰ ਵੀ ਕਿਵੇਂ ਚੱਲਦੀ ਹੈ, ਵੀ ਕਿੱਥੋਂ ਡਿਜ਼ਾਈਨ ਲਈਏ, ਕਿੱਥੋਂ ਸਾਰੀ ਗੱਲਬਾਤ, ਤੇ ਉਹ ਤੁਸੀਂ ਸਮਝਾ ਦੋਗੇ ਅਗਲੇ ਨੂੰ?
ਹਾਂਜੀ।
ਵੀ ਜੇ ਤੁਹਾਡੇ ਨਾਲ ਕੋਈ ਕੰਟੈਕਟ ਕਰ ਲਏ, ਉਹਨੂੰ ਜਾਣਕਾਰੀ ਦੇ ਦੋਗੇ ਜੀ?
ਹਾਂਜੀ ਵੀਰੇ। ਹਾਂਜੀ ਵੀਰੇ।
ਤੇ ਕਿਹੜੇ ਕਿਹੜੇ ਸੂਟਾਂ ਤੇ ਕਿੱਦਾਂ ਕਿੱਦਾਂ ਬਈ ਕਿਹੜਾ ਕਿਹੜਾ ਕੰਮ ਕਰਦੇ ਹੋ? ਸਿਲਾਈ ਤੇ ਕਢਾਈ ਦਾ ਹੀ ਆ ਮੇਨ?
ਹਾਂਜੀ, ਕਢਾਈ ਦਾ ਵੀ, ਸਿਲਾਈ ਦਾ ਵੀ।
ਮੇਨ ਸਿਲਾਈ ਤੇ ਕਢਾਈ ਦਾ ਕੰਮ ਆ ਜੀ। ਜੇ ਤੁਸੀਂ ਵੀ ਆਪਦੇ ਸੂਟਾਂ ਤੇ ਸਿਲਾਈ ਜਾਂ ਕਢਾਈ ਕਿਸੇ ਵੀ ਤਰ੍ਹਾਂ ਦੀ ਕੋਈ ਕਰਾਉਣੀ ਆ ਤਾਂ ਇਹਨਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਜਿੱਥੇ ਤੱਕ ਮੈਨੂੰ ਪਤਾ ਵੀ ਪੂਰੇ ਬਾਘੇ ਪੁਰਾਣਾ ਲਾ ਲਓ, ਪੂਰੇ ਪੰਜਾਬ ਦੇ ਵਿੱਚੋਂ ਪੂਰਾ ਬੈਸਟ ਕੰਮ ਆ ਇਹਨਾਂ ਦਾ ਨਾ, ਕਿਉਂਕਿ ਇਹਨਾਂ ਕੋਲ ਮਸ਼ੀਨਾਂ ਬਹੁਤ ਤਕੜੀਆਂ। ਆਹ ਮਸ਼ੀਨਾਂ ਤੁਸੀਂ ਕਦੇ ਬਈ ਹੁਣ ਤਾਂ ਚਲੋ ਇਹ ਚੱਲਣ ਲੱਗ ਗਈਆਂ, ਇਹ ਬਹੁਤ ਰੇਅਰ ਆ ਨਾ, ਕਿਸੇ ਟਾਵੇਂ ਟੱਲੇ ਕੋਲ ਇਹੋ ਜਿਹੀ ਮਸ਼ੀਨ ਹੁੰਦੀ ਹੈ ਜਿਹਦੇ ਨਾਲ ਐਟੋਮੈਟਿਕਲੀ ਪੂਰਾ ਸਫਾਈ ਦੇ ਨਾਲ ਕੰਮ ਹੁੰਦਾ। ਤੇ ਹੁਣ ਤਾਂ ਇਹਦੇ ਵਿੱਚ ਆਏਂ ਵੀ ਚਿੱਪ ਲਾਓ, ਚਿੱਪ ਲਾ ਕੇ ਜਿਹੜਾ ਡਿਜ਼ਾਈਨ ਸਿਲੈਕਟ ਕਰਨਾ ਉਹ ਸਿਲੈਕਟ ਕਰਕੇ ਐਟੋਮੈਟਿਕ ਹੀ ਉਹਦੇ ਉੱਤੇ ਆ ਜਾਂਦਾ ਹੈ ਨਾ ਜੀ। ਤੇ ਉੱਤੇ ਵੀ ਹੈਗਾ ਜੀ ਕੁਛ ਦਿਖਾਉਂਗੇ?
ਹਾਂਜੀ ਵੀਰੇ, ਉੱਪਰ ਸਿਲਾਈ ਦਾ ਕੰਮ।
ਆ ਜਾਓ, ਉੱਪਰ ਸਿਲਾਈ ਦਾ ਕੰਮ ਹੈ ਜੀ, ਉਹ ਵੀ ਤੁਹਾਨੂੰ ਦਿਖਾਉਣੇ ਆ।
ਹਾਂਜੀ।
ਇਹ ਨੀਚੇ ਕਢਾਈ ਵਾਲੀਆਂ ਮਸ਼ੀਨਾਂ ਪਈਆਂ ਇਹਨਾਂ ਦੀਆਂ, ਉੱਪਰ ਸਿਲਾਈ ਦਾ ਕੰਮ ਚੱਲ ਰਿਹਾ।
ਇਹ ਸਿਲਾਈ ਹੋ ਰਹੀ ਹੈ। ਕਿਸੇ ਵੀ ਤਰ੍ਹਾਂ ਦੀ ਤੁਸੀਂ ਸਿਲਾਈ ਕਰਵਾਉਣੀ ਹੋਵੇ ਤਾਂ ਤੁਸੀਂ ਸਿਲਾਈ ਵੀ ਕਰਵਾ ਸਕਦੇ ਹੋ। ਦੋਵੇਂ ਕੰਮ ਤੁਹਾਡੇ ਮੇਨ ਆਣਾ ਜੀ ਸਿਲਾਈ ਕਢਾਈ ਦੇ ਜੀ।
ਹਾਂਜੀ ਵੀਰੇ।
ਤੇ ਕਿਸੇ ਵੀ ਤਰ੍ਹਾਂ ਤੁਸੀਂ ਸੂਟ ਸਵਾਉਣਾ ਇਹਨਾਂ ਤੋਂ ਸੂਟ ਤੁਸੀਂ ਸਵਾ ਵੀ ਸਕਦੇ ਹੋ, ਤੇ ਕਢਾਈ ਜਿਸ ਕਿਸੇ ਵੀ ਤਰ੍ਹਾਂ ਦੀ ਕਰਾਉਣੀ ਆ, ਜਿਹੋ ਜਿਹੀ ਤੁਹਾਨੂੰ ਚੰਗੀ ਲੱਗਦੀ ਹੈ, ਜਿਹੋ ਜਿਹਾ ਡਿਜ਼ਾਈਨ ਆ। ਜੇ ਕੋਈ ਬੰਦਾ ਆ ਕੇ ਤੁਹਾਨੂੰ ਇਹ ਕਵੇ ਜੀ ਕੋਈ ਬਈ ਆਹ ਡਿਜ਼ਾਈਨ ਸਾਨੂੰ ਕਰ ਦਿਓ, ਕਰ ਦੋਗੇ?
ਹਾਂਜੀ ਵੀਰੇ ਜੀ।
ਕਿਸੇ ਵੀ ਤਰ੍ਹਾਂ ਦਾ ਹੋਵੇ, ਕਿਸੇ ਵੀ ਤਰ੍ਹਾਂ ਤੁਸੀਂ ਸੂਟ ਤੇ ਡਿਜ਼ਾਈਨ ਪਵਾਉਣਾ ਬਾਈ, ਤੁਸੀਂ ਡਿਜ਼ਾਈਨ ਵੀ ਪਵਾ ਸਕਦੇ ਹੋ ਤੇ ਸਿਲਾਈ ਕਰਾ ਸਕਦੇ ਹੋ, ਕਢਾਈ ਕਰਾ ਸਕਦੇ ਹੋ ਨਾ।
ਹਾਂਜੀ ਹਾਂਜੀ ਵੀਰੇ।
ਤੇ ਭੈਣੇ ਇਹ ਲੋਕੇਸ਼ਨ ਦੁਬਾਰਾ ਬੋਲੇ ਵੀ ਕਿਹੜੀ ਪੈ ਜਾਂਦੀ ਹੈ? ਇਹ
ਇਹ ਆਪਣੀ ਹੈਗੀ ਵੀਰੇ ਬੀਏ ਵਾਲੀ ਗਲੀ, ਨਿਹਾਲ ਸਿੰਘ ਵਾਲਾ ਰੋਡ, ਬਾਘਾ ਪੁਰਾਣਾ।
ਬੀਏ ਵਾਲੀ ਗਲੀ, ਬੀਏ ਵਾਲੀ ਗਲੀ, ਨਿਹਾਲ ਸਿੰਘ ਵਾਲਾ ਰੋਡ, ਬਾਘਾ ਪੁਰਾਣਾ। ਕਿਸੇ ਤੋਂ ਵੀ ਪੁੱਛ ਸਕਦਾ ਬੰਦਾ ਵੀ ਜੇ ਬਾਘੇ ਪੁਰਾਣੇ ਦੇ ਵਿੱਚ ਆ ਕੇ ਤੁਸੀਂ ਪੁੱਛੋਗੇ ਬੀਏ ਵਾਲੀ ਗਲੀ ਕਿਹੜੀ ਆ, ਆਹ ਬੰਦਾ ਤੁਹਾਨੂੰ ਦੱਸ ਦੂਗਾ ਵੀ ਆਹ ਗਲੀ ਦੇ ਵਿੱਚ ਹੈ ਨਾ।
ਹਾਂਜੀ ਵੀਰੇ। ਹਾਂਜੀ
ਉੱਥੇ ਆ ਕੇ ਤੁਸੀਂ ਫੋਨ ਵੀ ਕਰ ਸਕਦੇ ਹੋ, ਕਈ ਵਾਰ ਲੋਕੇਸ਼ਨ ਨਹੀਂ ਪਤਾ ਲੱਗਦੀ ਨਾ ਜੀ।
ਹਾਂਜੀ ਹਾਂਜੀ
ਤੇ ਬਾਕੀ ਹੈ ਤਾਂ ਸੌਖਾ ਹੀ ਆ, ਬੀਏ ਵਾਲੀ ਗਲੀ ਦੇ ਵਿੱਚ ਅੱਗੇ ਜਾ ਕੇ ਇਹਨਾਂ ਦਾ ਸਤਿਗੁਰ ਫੈਸ਼ਨ ਬੁਟੀਕ ਆ ਜਾਂਦਾ ਜੀ। ਇਹ ਤਾਂ ਰਹੀ ਗੱਲ ਸਿਲਾਈ ਕਢਾਈ ਦੀ ਹੈ ਨਾ। ਭੈਣੇ ਹੁਣ ਤੁਸੀਂ ਮੈਨੂੰ ਇਹ ਦੱਸੋ ਵੀ ਜਿਹੜਾ ਤੁਹਾਡੇ ਡਿਜ਼ਾਈਨ ਵੀ ਸਿਲਾਈ ਕਢਾਈ ਦੇ ਹੈਗੇ, ਉਹ ਦਿਖਾਓਗੇ ਸੂਟ ਮੈਨੂੰ ਜਿਨ੍ਹਾਂ ਤੇ ਬਣਾਏ ਹੋਏ ਆ ਨਾ, ਉਹ ਤੁਹਾਨੂੰ ਦਿਖਾਉਣੇ ਆ, ਤੁਹਾਨੂੰ ਆਈਡੀਆ ਹੋ ਜਾਊਗਾ ਇੱਥੋਂ ਵੀ ਕਿੱਦਾਂ ਦਾ ਇਹਨਾਂ ਦਾ ਕੰਮ ਆ ਨਾ।
ਹਾਂਜੀ ਵੀਰੇ।
ਉਹ ਤੁਹਾਨੂੰ ਸਾਰੇ ਸੈਂਪਲ ਜਿਹੜੇ ਸੂਟਾਂ ਦੇ ਉਹ ਮੈਂ ਦਿਖਾਉਣ ਲੱਗਿਆ। ਅੱਛਾ, ਆਹ ਕਢਾਈ ਕੀਤੀ ਹੋਈ ਹੈ ਭੈਣੇ, ਇਹਦੇ ਨਾਲ ਕੀਤੀ ਆ।
ਹਾਂਜੀ ਹਾਂਜੀ
ਇਹ ਮਸ਼ੀਨ ਦਾ ਕੰਮ ਆ, ਤੁਸੀਂ ਮਸ਼ੀਨ ਦੇਖ ਸਕਦੇ ਹੋ। ਇਹ ਡੇਢ ਲੱਖ ਰੁਪਏ ਦੀ ਆ, ਇਹ ਡੇਢ ਲੱਖ ਰੁਪਏ ਦੀ ਮਸ਼ੀਨ ਆ ਤੇ ਇਹਦੀ ਆਹ ਕੰਮ ਆ।
ਹਾਂਜੀ ਵੀਰੇ।
ਦੇਖੋ ਮਿੱਤਰੋ, ਹੋਰ ਵੀ ਤੁਹਾਨੂੰ ਸੂਟ ਦਿਖਾਉਣੇ ਆ ਜਿਨ੍ਹਾਂ ਜਿਨ੍ਹਾਂ ਉੱਤੇ ਇਹਨਾਂ ਨੇ ਕਢਾਈ ਕੀਤੀ ਹੋਈ ਆ। ਆਹ ਦੇਖੋ, ਦੇਖੋ ਕਿੰਨੀ ਸਫਾਈ ਦੇ ਨਾਲ ਕੰਮ ਹੋਇਆ ਹੋਇਆ, ਕਦੇ ਵੀ ਤੁਹਾਨੂੰ ਐਂ ਨਹੀਂ ਲੱਗੂਗਾ, ਪੂਰੀ ਸਫਾਈ ਦੇ ਨਾਲ ਕੰਮ ਹੋਇਆ। ਜੇ ਤੁਸੀਂ ਵੀ ਚਾਹੁੰਦੇ ਹੋ ਵੀ ਇਦਾਂ ਦੇ ਇਦਾਂ ਦੀ ਕਢਾਈ ਸਾਡੇ ਸੂਟਾਂ ਤੇ ਵੀ ਹੋਵੇ ਤਾਂ ਤੁਸੀਂ ਇਹਨਾਂ ਨਾਲ ਸੰਪਰਕ ਕਰੋ ਬਾਘੇ ਪੁਰਾਣੇ ਦੇ ਵਿੱਚ। ਆਹ ਦੇਖੋ, ਕਿਸੇ ਤਰ੍ਹਾਂ ਦਾ ਮਰਜ਼ੀ ਆ, ਜਿਹੜਾ ਡਿਜ਼ਾਈਨ ਤੁਹਾਨੂੰ ਚੰਗਾ ਲੱਗਦਾ ਤੁਸੀਂ ਉਹ ਡਿਜ਼ਾਈਨ ਪਵਾ ਸਕਦੇ ਹੋ ਆਪਣੇ ਸੂਟਾਂ ਤੇ। ਆਹ ਚੈੱਕ ਕਰੋ, ਬਹੁਤ ਤਰ੍ਹਾਂ ਦੇ ਇਹਨਾਂ ਦੇ ਕੋਲੇ ਸੈਂਪਲ ਹੈਗੇ ਆ ਸੂਟਾਂ ਦੇ। ਆਹ ਦੇਖੋ, ਇਹ ਸਾਰੇ ਡਿਜ਼ਾਈਨ ਇਹ ਮਸ਼ੀਨ ਦੇ ਹੀ ਪਾਏ ਹੋਏ ਆ। ਲਓ ਜੀ, ਆਹ ਨੀਚੇ ਵਾਲਾ ਵੀ
ਹਾਂਜੀ
ਇਹ ਵੀ ਦੇਖੋ, ਲਓ ਜੀ, ਆਹ ਚੈੱਕ ਕਰੋ ਕਿੰਨਾ ਸੋਹਣਾ ਸੂਟ ਬਣਿਆ ਹੋਇਆ। ਇਹਦੇ ਉੱਤੇ ਜਿਹੜੀ ਆ ਕਢਾਈ ਹੋਈ ਆ, ਇਹਦੇ ਨਾਲ ਇਹਦੀ ਸੂਟ ਦੀ ਜਿਹੜੀ ਖੂਬਸੂਰਤੀ ਆ ਹੋਰ ਵੀ ਵੱਧ ਗਈ। ਤੇ ਆਹ ਦੇਖੋ, ਇਹ ਬਣੇ ਕਿੰਨਾ ਕੁ ਟਾਈਮ ਲੱਗ ਜਾਂਦਾ ਹੁਣ ਜਿਵੇਂ ਆਹ ਸੂਟ ਦਾ ਆਪਾਂ ਗੱਲ ਕਰੀਏ, ਇਹਨੂੰ ਇਹ ਤੇ ਕਢਾਈ ਕਰਨ ਨੂੰ ਕਿੰਨਾ ਟਾਈਮ ਲੱਗ ਜਾਂਦਾ?
ਹਾਂਜੀ।
ਆਹ ਦੇਖੋ ਬਈ ਕਿੰਨੀ ਸੋਹਣੀ ਕਢਾਈ ਹੋਈ ਹੋਈ ਇਹ ਤੇ।
ਕਿੰਨਾ ਕੁ ਟਾਈਮ ਇਹਨੇ ਲੈ ਜਾਂਦਾ ਇੱਕ ਸੂਟ, ਜਿਵੇਂ ਇਹ 'ਤੇ ਕਢਾਈ ਕਰਨੀ ਹੋਵੇ, ਚਲੋ ਇਹਦੇ ਹੀ ਮੰਨ ਕੇ ਚੱਲੀਏ, ਇਹਨੂੰ ਕਿੰਨਾ ਟਾਈਮ ਲੈ ਲੱਗ ਜਾਂਦਾ?
ਇਹ ਲੱਗ ਹੀ ਜਾਂਦਾ ਵੀਰੇ ਪੂਰਾ ਦਿਨ।
ਪੂਰਾ ਦਿਨ ਇੱਕ ਸੂਟ ਤੇ?
ਹਾਂਜੀ, ਜਿਵੇਂ ਹਾਂਜੀ, ਹੈਵੀ ਸੂਟ ਤੇ।
ਇੱਕ ਸੂਟ ਤੇ ਪੂਰਾ ਦਿਨ। ਜੇ ਕਿਸੇ ਨੇ ਆਰਡਰ ਵੀ ਕਰਨਾ ਹੋਵੇ ਦੂਰੋਂ ਆਰਡਰ ਵੀ ਕਰ ਸਕਦੇ ਹੋ, ਜੇ ਕਿਸੇ ਨੇ ਨਾ ਵੀ ਆਉਣਾ ਹੋਵੇ?
ਹਾਂਜੀ ਹਾਂਜੀ ਵੀਰੇ।
ਓਕੇ, ਵੀ ਤੁਹਾਨੂੰ ਕੋਰੀਅਰ ਰਾਹੀਂ ਜਾਂ ਕਿਸੇ ਵੀ ਤਰੀਕੇ ਨਾਲ ਭੇਜ ਦੇਵੇ, ਤੁਸੀਂ ਬਾਅਦ 'ਚ ਉਹਨੂੰ ਵਾਪਸ ਭੇਜ ਦੋਗੇ ਨਾ।
ਹਾਂਜੀ ਹਾਂਜੀ।
ਜੇ ਜੇ ਕੋਈ ਕਹੇ ਵੀ ਸਾਨੂੰ ਪ੍ਰੋਪਰ ਸੂਟ ਚਾਹੀਦਾ, ਬਈ ਸਾਨੂੰ ਸੂਟ ਵੀ ਤੁਸੀਂ ਆਪਦੇ ਹਿਸਾਬ ਨਾਲ ਲੈ ਕੇ ਤਿਆਰ ਕਰਕੇ ਦਿਓ, ਤੁਸੀਂ ਉਹ ਵੀ ਕਰਕੇ ਭੇਜ ਦਿੰਦੇ ਹੋ?
ਹਾਂਜੀ ਹਾਂਜੀ।
ਵੀ ਸਾਰਾ ਕੰਮ ਅਗਲਾ ਤੁਹਾਨੂੰ ਹੀ ਕਹਿ ਦੇਵੇ ਵੀ ਆਹ ਸਾਰਾ ਕਰਨਾ, ਵੀ ਇਹੋ ਜਿਹੀ ਕਢਾਈ ਕਰਨੀ ਆ, ਤਾਂ ਤੁਸੀਂ ਇਹਨਾਂ ਨੂੰ ਕੋਰੀਅਰ ਰਾਹੀਂ, ਜੇ ਆਪਦੇ ਕੋਲ ਤੁਹਾਡੇ ਕੋਲ ਸੂਟ ਹੈਗਾ ਉਹ 'ਤੇ ਕਢਾਈ ਕਰਾਉਣੀ ਆ, ਤਾਂ ਤੁਸੀਂ ਉਹ ਇਹਨਾਂ ਨੂੰ ਕੋਰੀਅਰ ਰਾਹੀਂ ਜਾਂ ਕਿਸੇ ਵੀ ਤਰੀਕੇ ਨਾਲ ਭੇਜ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ।
ਦੂਜੀ ਗੱਲ ਇਹ ਆ ਵੀ ਜੇ ਤੁਸੀਂ ਚਾਹੁੰਦੇ ਹੋ ਵੀ ਬਣਿਆ ਤਣਿਆ ਸੂਟ ਸਾਡੇ ਕੋਲ ਪਹੁੰਚ ਜੇ, ਤਾਂ ਤੁਸੀਂ ਆਪਦੇ ਹਿਸਾਬ ਨਾਲ ਸੂਟ ਸਿਲੈਕਟ ਕਰਕੇ, ਆਪਦੇ ਹਿਸਾਬ ਨਾਲ ਕਢਾਈ ਸਿਲੈਕਟ ਕਰਕੇ ਇਹਨਾਂ ਤੋਂ ਤੁਸੀਂ ਸਾਰਾ ਕੰਮ ਕਰਵਾ ਸਕਦੇ ਹੋ। ਆਹ ਦੇਖੋ, ਆਹ ਕਢਾਈ ਵੀ ਇਹਦੇ ਨਾਲ ਹੀ ਕੀਤੀ ਹੋਈ ਆ। ਆਹ ਚੈੱਕ ਜੀ, ਕਿਹੜੀ ਮਰਜ਼ੀ ਤਰ੍ਹਾਂ ਦੀ ਤੁਹਾਨੂੰ ਚਾਹੀਦਾ ਹੋਵੇ ਡਿਜ਼ਾਈਨ, ਹਰੇਕ ਤਰ੍ਹਾਂ ਡਿਜ਼ਾਈਨ ਤੁਹਾਨੂੰ ਮਿਲ ਜੂਗਾ। ਆਹ ਦੇਖੋ। ਸੋ ਸ਼ੇਅਰ ਕਰਿਓ ਜੀ ਵੀਡੀਓ ਨੂੰ, ਤੇ ਬਾਕੀ ਕੰਟੈਕਟ ਨੰਬਰ ਆਪਾਂ ਬੋਲ ਦਿੰਦੇ ਹਾਂ। ਭੈਣੇ, ਕੰਟੈਕਟ ਨੰਬਰ ਬੋਲਿਓ ਦੁਬਾਰਾ
ਅਠਾਨਵੇਂ ਸੱਤ ਚੌਵੀ ਚੁਰਾਸੀ ਛੇ ਬਹੱਤਰ।
ਜੀ। ਲਓ ਜੀ, ਇਹ ਨੰਬਰ ਤੇ ਸੰਪਰਕ ਕਰ ਲਿਓ। ਸੋ ਕਿਸੇ ਵੀ ਇਹ ਵੀਡੀਓ ਦੇ ਰਿਲੇਟਡ ਕਿਸੇ ਨੂੰ ਕਿਸੇ ਨਾਲ ਵੀ ਕੰਮ ਹੋਵੇ, ਤਾਂ ਤੁਸੀਂ ਕਢਾਈ ਕਰਾਉਣੀ ਆ ਜਾਂ ਤੁਸੀਂ ਇਹਨਾਂ ਤੋਂ ਸੂਟ ਬਣਵਾਉਣਾ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੰਮ ਆ, ਜਾਂ ਤੁਸੀਂ ਟ੍ਰੇਨਿੰਗ ਲੈਣੀ ਆ, ਜਾਂ ਤੁਹਾਡੇ ਕੋਲ ਇਹ ਮਸ਼ੀਨਾਂ ਹੈਗੀਆਂ, ਤੁਸੀਂ ਉਹਨਾਂ ਬਾਰੇ ਜਾਣਕਾਰੀ ਲੈਣੀ ਆ, ਤਾਂ ਤੁਸੀਂ ਭੈਣ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।